ਘਰੋਂ ਨਿਕਲਣਾ ਕਿੰਨਾ ਖਤਰਨਾਕ, ਇਸ ਤਸਵੀਰ ਤੋਂ ਲਗਾਓ ਅੰਦਾਜ਼ਾ। ਅਵਾਰਾ ਪਸ਼ੂਆਂ ਕਰਕੇ ਚਲੀ ਜਾਣੀ ਸੀ ਇਸ ਮਹਿਲਾ ਦੀ ਜਾਨ। ਤੁਸੀਂ ਖਬਰਾਂ ਵਿੱਚ ਅਕਸਰ ਦੇਖਿਆ ਹੋਵੇਗਾ ਕਿ ਅਵਾਰਾ ਪਸ਼ੂਆਂ ਤੋਂ ਲੋਕ ਬਹੁਤ ਤੰਗ ਰਹਿੰਦੇ ਨੇ। ਕਈ ਮਾਮਲਿਆਂ 'ਚ ਤਾਂ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ Hoshiarpur ਤੋਂ ਸਾਹਮਣੇ ਆਇਆ ਹੈ। ਇਸ ਵੀਡੀਓ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਐਕਟਿਵਾ ਤੇ ਇੱਕ ਕੁੜੀ ਆ ਰਹੀ ਹੈ ਤੇ ਸਾਹਮਣੇ ਤੋਂ ਕੁਝ ਅਵਾਰਾ ਪਸ਼ੂਆਂ ਨੇ ਉਸ ਤੇ ਹਮਲਾ ਕਰ ਦਿੱਤਾ, ਪਰ ਐਕਟਿਵਾ ਸਵਾਰ ਕੁੜੀ ਵੱਲੋਂ ਆਪਣੀ ਜਾਨ ਮਸਾਂ ਭੱਜ ਕੇ ਬਚਾਈ ਗਈ ਤੇ ਉੱਥੇ ਹੀ ਇੱਕ ਅਵਾਰਾ ਪਸ਼ੂ ਦੇ ਵੱਲੋਂ ਲੋਕਾਂ ਦੇ ਖੜੇ ਵਾਹਨਾਂ ਦੀ ਵੀ ਭੰਨ ਤੋੜ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ। ਲਗਾਤਾਰ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਇਹ ਡਰ ਪੈਦਾ ਹੋ ਜਾਂਦਾ ਹੈ ਕਿ ਘਰੋਂ ਨਿਕਲਣਾ ਕਿੰਨਾ ਖਤਰਨਾਕ ਸਾਬਤ ਹੋ ਸਕਦਾ ਹੈ।